ਅੰਤਰਰਾਸ਼ਟਰੀ ਸਿੱਖ ਪ੍ਰਚਾਰਕ ਗਿਆਨੀ ਜਗਤਾਰ ਸਿੰਘ Jachak ਹੋਰਾਂ ਦਾ ਕਹਿਣਾ ਹੈ ਕਿ ਸ਼ਰਾਬ-ਕਬਾਬ ਦੇ ਚੜਾਵੇ ਵਾਲਾ ਕੋਈ ਵੀ ਧਾਰਮਿਕ ਅਸਥਾਨ ਪੰਜਾਬ ਦੀ ਅਧਿਆਤਮਕ ਵਿਰਾਸਤ ਨਹੀਂ ਮੰਨਿਆ ਜਾ ਸਕਦਾ। ਗਿਆਨੀ ਜਗਤਾਰ ਸਿੰਘ Jachak ਹੋਰਾਂ ਨੇ ਅੱਗੇ ਕਿਹਾ ਕਿ ਕਾਲੀ ਮਾਤਾ ਮੰਦਿਰ ਪਟਿਆਲਾ 365 ਰਾਣੀਆਂ ਵਾਲੇ maharaja bhupinder singh ਨੇ 1936 ਵਿੱਚ ਬਣਵਾਇਆ ਸੀ। ਮਹਾਰਾਜੇ ਨੇ ਇਸ ਮੰਦਿਰ ਲਈ ਕਾਲੀ ਮਾਤਾ ਦੀ 6 ਫੁੱਟ ਮੂਰਤੀ ਤੇ ਜੋਤ ਕਲਕੱਤੇ ਤੋਂ ਵਿਸ਼ੇਸ਼ ਰਥ ਦੁਆਰਾ ਲਿਆਂਦੀ ਗਈ, ਕਿਉਂਕਿ ਹੁਗਲੀ ਨਦੀ ਦੇ ਕੰਢੇ ਕਾਲੀ ਘਾਟ ਦਖਨੇਸ਼ਵਰ ਮੰਦਿਰ ਮਾਂ ਕਾਲੀ ਦਾ ਮੁੱਖ ਮੰਦਿਰ ਹੈ। ਉਹਨਾਂ ਅੱਗੇ ਕਿਹਾ ਕਿ ਇਸ ਕਰਕੇ ਮਾਂ ਕਾਲੀ ਕਲਕੱਤੇ ਵਾਲੀ ਕਾਲੀ ਭਗਤਾਂ ਦਾ ਜੈਕਾਰਾ ਵੀ ਬਣ ਚੁੱਕਾ ਹੈ। ਅੰਤਰਰਾਸ਼ਟਰੀ ਸਿੱਖ ਪ੍ਰਚਾਰਕ ਗਿਆਨੀ ਜਗਤਾਰ ਸਿੰਘ Jachak ਨੇ ਨਿਊਯਾਰਕ ਤੋਂ ਪੱਤਰਕਾਰ ਨੂੰ ਭੇਜੇ ਈਮੇਲ ਪ੍ਰੈਸ ਨੋਟ ਰਾਹੀਂ ਉਪਰੋਕਤ ਜਾਣਕਾਰੀ ਸਾਂਝੀ ਕਰਦਿਆਂ ਅੱਗੇ ਦੱਸਿਆ, ਜਿੱਥੇ ਵੀ ਕਾਲੀ ਮਾਤਾ ਮੰਦਿਰ ਹੈ ਉੱਥੇ ਹੀ ਸਮਰੱਥਾ ਅਨੁਸਾਰ ਹਜ਼ਾਰਾਂ ਦੀ ਗਿਣਤੀ ਵਿੱਚ ਸ਼ਰਾਬ ਦੀਆਂ ਬੋਤਲਾਂ, ਕਾਲੇ ਬੱਕਰੇ, ਕਾਲੇ ਕੁੱਕੜ ਅਤੇ ਕਾਲੇ ਕੱਟੇ ਚੜਾਵੇ ਦੇ ਰੂਪ ਵਿੱਚ ਚੜਾਏ ਜਾਂਦੇ ਹਨ। ਪਟਿਆਲੇ ਵਿਖੇ ਸ਼ਨੀਚਰਵਾਰ ਨੂੰ ਵਿਸ਼ੇਸ਼ ਤੌਰ ਤੇ ਚੜਾਵਾ ਚੜ੍ਹਦਾ ਹੈ। ਉਹ ਅੱਗੇ ਕਹਿੰਦੇ ਹਨ ਕਿ ਕਾਲੀ ਮੇਰੀ ਮਾਂ ਪਟਿਆਲੇ ਵਿੱਚ ਰਹਿੰਦੀ ਹੈ, ਲੱਡੂਆਂ ਦੇ ਨਾਲ ਬੰਦ ਬੋਤਲਾਂ ਵੀ ਲੈਂਦੀ ਹੈ। ਭਜਨ ਵੀ YouTube video ਰਾਹੀਂ ਸੁਣਿਆ ਜਾ ਸਕਦਾ ਹੈ। maharaja bhupinder singh ਨੇ ਪਟਿਆਲੇ ਮੰਦਿਰ ਵਿੱਚ ਕਾਲਾ ਕੱਟਾ ਆਪ ਚੜਾਇਆ ਸੀ। ਉਹਨਾਂ ਅੱਗੇ ਕਿਹਾ ਕਿ ਮੰਨਿਆ ਜਾਂਦਾ ਹੈ ਜਿਵੇਂ ਹੁਣ 2027 ਦੀਆਂ ਪੰਜਾਬ ਵਿਧਾਨ ਸਭਾ ਚੋਣਾਂ ਦੇ ਮੱਦੇਨਜ਼ਰ ਆਪ ਸੁਪਰੀਮੋ arvind kejriwal ਅਤੇ ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਇੱਕ ਪਾਸੇ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਹੈ ਅਤੇ ਦੂਜੇ ਪਾਸੇ ਸਾਰੇ ਨਸ਼ਿਆਂ ਦੀ ਮਾਂ ਸ਼ਰਾਬ ਨੂੰ ਪ੍ਰਸ਼ਾਦ ਦੇ ਰੂਪ ਵਿੱਚ ਪ੍ਰਵਾਨ ਕਰਨ ਵਾਲੇ ਕਾਲੀ ਮਾਤਾ ਮੰਦਿਰ ਪਟਿਆਲੇ ਨੂੰ ਪੰਜਾਬ ਦੀ ਅਧਿਆਤਮਕ ਵਿਰਾਸਤ ਦੱਸਦਿਆਂ ਸਰਕਾਰੀ ਖਜ਼ਾਨੇ ਚੋਂ 80 ਕਰੋੜ ਦੇ ਲਗਭਗ ਰੁਪਈਆ ਖਰਚਿਆ ਜਾ ਰਿਹਾ ਹੈ। ਉਹਨਾਂ ਅੱਗੇ ਕਿਹਾ ਕਿ ਤਿਵੇਂ ਹੀ ਮਹਾਰਾਜਾ ਪਟਿਆਲਾ ਨੇ ਰਾਜਨੀਤਿਕ ਦ੍ਰਿਸ਼ਟੀਕੋਣ ਤੋਂ ਆਪਣੇ ਅਯਾਸ਼ਪੁਣੇ ਨੂੰ ਧਾਰਮਿਕ ਰੰਗ ਦੇਣ ਤੇ ਲੋਕ ਦ੍ਰਿਸ਼ਟੀ ਵਿੱਚ ਪ੍ਰਮਾਣ ਹੋਣ ਲਈ ਅਜਿਹਾ ਮੰਦਿਰ ਬਣਵਾਇਆ ਸੀ। ਉਹਨਾਂ ਅੱਗੇ ਕਿਹਾ ਕਿ ਭਗਤ ਕਬੀਰ ਜੀ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਮੰਨਿਆ ਹੈ ਕਿ ਪੰਜ ਕਾਮਾਦਿਕਾਂ ਨਾਲ ਮੇਲ ਜੋੜ ਰੱਖਣ ਵਾਲੇ ਅਯਾਸ਼ੀ ਤੇ ਨਿਲੱਜ ਵਿਸ਼ਈ ਲੋਕ ਮੁਰਗੇ ਤੇ ਸ਼ਰਾਬ ਦੇ ਆਮ ਸ਼ੌਕੀਨ ਹੁੰਦੇ ਹਨ। ਇਸ ਕਰਕੇ ਗੁਰਾਂ ਦੇ ਨਾਂ ਤੇ ਵਸਦੇ ਪੰਜਾਬ ਵਿੱਚ ਨਸ਼ੇ ਵਰਤਣ ਤੇ ਵਰਤਾਉਣ ਵਾਲੇ ਕਿਸੇ ਵੀ ਧਾਰਮਿਕ ਅਸਥਾਨ ਨੂੰ ਪੰਜਾਬ ਦੀ ਅਧਿਆਤਮਕ ਵਿਰਾਸਤ ਨਹੀਂ ਮੰਨਿਆ ਜਾ ਸਕਦਾ, ਕਿਉਂਕਿ ਇੱਥੋਂ ਦੇ ਰਿਸ਼ੀਆਂ, ਭਗਤਾਂ ਤੇ ਗੁਰੂ ਸਾਹਿਬਾਨ ਨੇ ਅਯਾਸ਼ਪੁਣੇ ਅਤੇ ਸ਼ਰਾਬ ਤੇ ਤਮਾਕੂ ਆਦਿਕ ਨਸ਼ਿਆਂ ਦੀ ਵਿਰੋਧਤਾ ਕੀਤੀ ਹੈ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।